ਹਾਂਜੀ, ਕੀ ਹਾਲ ਚਾਲ ਜੀ? ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਬੜੇ ਭਰਾ ਆਖਣ ਡਏ ਸੀ ਵੀ ਪਿੰਦਾ ਕੋਈ ਵੀਡੀਓ ਬਲੌਗ ਬਲਾਗ ਜੇ ਨਹੀਂ ਆਉਂਦੇ ਪਏ ਹੈਗੇ। ਬਾਬੇ ਉਹ ਕੰਮ ਹੀ ਬੜਾ ਕਸੂਤਾ ਜਿਹਾ ਫਸਿਆ ਖੜਾ ਵਾ, ਤਾਂ ਕਰਕੇ ਥੋੜਾ ਲੇਟ ਸ਼ੇਟ। ਤੇ ਅੱਜ ਤੁਹਾਨੂੰ ਵਿਖਾਉਂਦੇ ਆ, ਕਈ ਨਾ ਭਰਾ ਨਾ ਜਿਹੜਾ ਕੂਲੈਂਟ ਆ ਉਹਦੇ ਵਿੱਚ ਨਾ ਰੇਤੀਆਂ ਆ ਰਹੀਆਂ, ਕਈ ਕੁਛ ਉਹਨੂੰ ਸਾਫ਼ ਕਰ ਦਿੰਦੇ ਆ। ਤੇ ਇੱਕ ਚੀਜ਼ ਤੁਹਾਨੂੰ ਮੈਂ ਵਿਖਾਉਣਾ ਆ ਨਾ, ਜਿਵੇਂ ਵੇਖਿਓ ਸਾਡੇ ਪੂਰਾ ਚੋਕ ਹੋ ਗਿਆ ਹਨਾ। ਇਹਨੂੰ ਅਸੀਂ ਵੀ ਜਦੋਂ ਪੂਰਾ ਸੀਜ਼ਨ ਮੱਘ ਜਾਂਦਾ, ਰੋਜ਼ ਰਾਤ ਨੂੰ ਜਾਂ ਦਿਨੇ ਹਵਾ ਮਾਰੀਦੀ ਆ। ਤੇ ਇਹ ਚੀਜ਼ ਦੇ ਨਾਲ ਨਾ ਰੋਜ਼ ਕਦੀ ਵੀ ਆ ਨਾ ਜਿਹੜੇ ਆ ਇਹਦੇ ਵਿੱਚ ਜਿਹੜੀਆਂ ਭਰਾ ਆਪਣੇ ਨਾ ਕੱਢ ਦਿੰਦੇ ਨਾ ਵਿੱਚੋਂ, ਇਹਨਾਂ ਚੀਜ਼ਾਂ ਦਾ ਨਾ ਮਤਲਬ ਵਾਲਾ ਹੀ ਬੱਬੀ, ਉਹ ਹੀ ਨਾ ਕੱਢਿਆ ਕਰੋ। ਮਿੰਟ ਸਾਰੇ 5-10 ਹੀ ਲੱਗਦੇ ਆ। ਤੇ ਬਾਕੀ ਅਸੀਂ ਕਰਤਾ ਉਹਨੂੰ ਰਾਤ ਹੀ ਜਾਣਾ ਸੀ। ਤੇ ਸਾਡੇ ਉਹ ਜਿਹੜਾ ਪਿਸਤੌਲ ਆ ਉਹ ਟੁੱਟ ਗਿਆ ਸੀ ਕੱਲ, ਤੇ ਰਾਤੀ ਐਮਸੀਲ ਲਾ ਕੇ ਤੇ ਤਾਂ ਫਿਰ ਹੁਣ ਇਹਨੂੰ ਸਾਫ਼ ਕਰਾਂਗੇ। ਤੇ ਕਰਮਾਂ ਵਾਲੀ 80 ਤੋਂ ਤਾਂ ਵੱਧ ਤੋਂ ਵੱਧ 85 ਬਸ। ਇੱਕ ਨਾ ਤੁਹਾਨੂੰ ਗੱਲ ਦੱਸਾਂ, ਬਾਪੂ ਆਇਆ ਕੋਈ, ਉਹਨੇ ਹੁਣ ਤੱਕ 02 ਵਾਲੀਆਂ ਇੰਜਣ ਵਾਲੀਆਂ ਚਲਾਈਆਂ ਸੀ ਮਸ਼ੀਨਾਂ। ਤੇ ਇਹ ਉਹਨਾਂ ਨੂੰ ਭਰਾਵਾਂ ਨੂੰ ਆਖਣ ਲੱਗਾ, ਜਿਹੜੇ ਯਾਰ ਜੇਕਰ ਤੁਹਾਡੇ ਤੋਂ ਕੋਈ ਸਲਾਹ ਲੈ ਲੈਂਦਾ, ਪੁੱਛਦਾ ਨਾ, ਉਹਨੂੰ ਸਹੀ ਸਹੀ ਦੱਸ ਦਿਆ ਕਰੋ। ਉਹ ਗੱਲ ਕੀ ਹੋਈ, ਉਹ ਵੀ ਨਾ ਆਇਆ ਵੈਸੇ ਪ੍ਰੀਤ ਮਸ਼ੀਨ ਤੇ ਆ, ਤੇ ਮੈਨੂੰ ਉਹਨੇ ਨਾ ਫੋਨ ਕੀਤਾ, ਸਾਡੇ ਏਰੀਏ ਦਾ ਹੀ ਆ ਫਿਰੋਜ਼ਪੁਰ ਦਾ, ਰਾਜ ਸਿੰਘ। ਤੇ ਮੈਨੂੰ ਆਂਦਾ, ਬਾਊ ਮੈਂ ਨਾ 2 ਕਿਲੋ, ਹਾਂ ਮਾਰਦਾ ਵੀ 2 ਨਾ ਕਿਲੋਮੀਟਰ ਗਿਆ ਵਾਂ ਮਸ਼ੀਨ ਤੇਲ ਪਵਾਉਣ, ਤੇ ਮਸ਼ੀਨ ਤੁਰੀ ਜਾਂਦੀ ਨਾ 2 ਕੁ ਕਿਲੋਮੀਟਰਾਂ ਦੇ ਵਿੱਚ ਗਰਮ ਹੋ ਗਈ, ਤੇ ਇਹ ਕੀ ਚੱਕਰ ਆ? ਤੇ ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਇਹਨੇ ਨਾ ਚੱਲਣਾ ਏ, ਇੱਥੇ ਹੀ ਚੱਲਣਾ ਵਾ। ਲਾ ਲਾ ਬੈਲਟ, ਲਾ ਲਾ ਪਹਿਲੋਂ। ਵੀ ਇਹਨੇ ਵੀ 10-15 ਮਿੰਟਾਂ ਦੇ ਵਿੱਚ ਵਿੱਚ 80 ਤੇ ਹੋ ਜਾਂਦੀ ਹੈ, ਬਾਅਦ ਚੋਂ ਇੱਥੇ ਹੀ ਚੱਲਦੀ ਆ। ਤਾਂ ਅੱਛਾ, ਆਂਦਾ ਵੀ ਮੈਂ ਚਲਾਏ ਹੁਣ ਤੱਕ 02 ਹੀ, ਤੇ ਮੈਂ ਇਹ ਜਿਹੜੇ ਇੰਜਣ ਪਹਿਲੀ ਵਾਰੀ ਚਲਾਇਆ ਤਾਂ ਮੈਂ ਨਾ ਕਿਸੇ ਤੋਂ ਸਲਾਹ ਲਈ ਵੀ ਕੀ ਚੱਕਰ ਹੈ, ਇਹ ਮਸ਼ੀਨ ਤੁਰੀ ਜਾਂਦੀ 2 ਕਿਲੋਮੀਟਰਾਂ ਵਿੱਚ 80 ਤੇ ਹੋ ਗਈ, ਗਰਮ ਹੋ ਗਈ। ਆਂਦਾ ਵੀ ਇਹਦੇ ਟਰਬੋ ਲੱਗਾ? ਆਂਦਾ ਆਹੋ। ਮੈਂ ਕਿਹਾ ਟਰਬੋ ਲੱਗਾ। ਆਂਦਾ ਟਰਬੋ ਦੇ ਵਿੱਚ ਪੱਤੀਆਂ ਐ, ਉਹ ਪੱਤੀਆਂ ਕੱਢ ਦੇ ਤੇ ਫੇਰ ਗਰਮ ਹੋਣੋਂ ਹਟ ਜੂਗੀ। ਤਾਂ ਮੇਰੇ ਭਰਾ, ਜੇ ਕੋਈ ਤੁਹਾਡੇ ਤੋਂ ਸਲਾਹ ਲੈਂਦਾ ਤੇ ਉਹਨੂੰ ਸਹੀ ਦੇ ਦਿਆ ਕਰੋ ਮੇਰੇ ਵੀਰ। ਅਸੀਂ ਰਾਤੀ ਜਗਾਇਆ ਸੀ ਬੱਬੂ, ਪਿਸਤੌਲ ਟੁੱਟ ਗਿਆ ਸੀ ਵਿਚਾਰਾ ਇੱਥੋਂ। ਪ੍ਰਿੰਸ, ਐਨ ਹੁਣ ਤੇ ਇੱਟ ਵਰਗਾ ਬਣ ਗਿਆ ਸੀ। ਹਾਂ, ਵਧੀਆ ਪੂਰਾ ਦਊਗਾ ਕੰਮ। ਇਹ ਬਾਬੇ ਬੜੀ ਵਧੀਆ ਚੀਜ਼ ਆ ਵੀ ਬੰਦਾ ਸਮਝ ਲਓ ਉਸ ਗੱਲ ਨੂੰ। ਮਾਰਾਂ ਸਲਫ? ਹਾਂ।
ਲਓ ਬਾਬਿਓ, ਆਹ ਕੰਮ ਬਣਿਆ ਪਿਆ।
ਇਹ ਨਾ ਬਾਬਿਓ ਤੁਹਾਨੂੰ ਏਅਰ ਵਾਲਾ ਤਾਂ ਵਿਖਾਇਆ ਵਾ, ਤੇ ਮੈਂ ਨਾ ਬੜੇ ਭਰਾਵਾਂ ਨੂੰ ਰੋਕ ਦਿੰਦਾ ਹੁੰਦਾ ਬਾਈ, ਸਾਫ਼ ਕਰ ਲਿਆ ਕਰੋ ਇਸ ਚੀਜ਼ ਦੇ ਵਿੱਚ ਵੀ ਕੋਈ ਮਤਬਲ ਆ ਇਸ ਚੀਜ਼ ਦਾ, ਹਨਾ, ਵੀ ਐਵੇਂ ਉਹ ਕੰਪਨੀ ਵਾਲੇ ਕੋਈ ਐਵੇਂ ਥੋੜ੍ਹਾ ਵੀ ਜਿਹੜੇ ਲਾ ਕੇ ਘੱਲ ਦਿੰਦੇ ਆ। ਤੇ ਕਈ ਭਰਾ ਵਿੱਚੋਂ ਰੇਤੀ ਫੇਰ ਦਿੰਦੇ ਜਾਂ ਦਾਤਰੀ ਨਾਲੋਂ ਵਿੱਚੋਂ ਕੱਢ ਦਿੰਦੇ ਆ। ਤੇ ਇੱਕ ਭਰਾ ਨੇ ਲਾਇਆ ਵੀ, ਉਹਨੂੰ ਫੇਰ ਦੁਬਾਰਾ ਤੋਂ ਵੀ ਲਾਉਣਾ ਪੈ ਗਿਆ ਸੀ। ਤੇ ਇੱਕ ਆਂਹਦਾ ਸੀ, ਆਂਹਦਾ ਬਾਈ ਉਹ ਵਿੱਚੋਂ ਮੈਂ ਕੱਢ ਤਾਂ ਦਿੱਤਾ, ਵਧੀਆ ਚੱਲਦਾ ਪਿਆ, ਉਹ ਹਿੱਲ ਹਿੱਲ ਕੇ ਆਂਹਦਾ ਵੀ ਉਹ ਪਾਈਪਾਂ ਹੀ ਬੜੀਆਂ ਕਰੈਕ ਹੋਣੋਂ ਨਹੀਂ ਹਟਦੀਆਂ ਪਈਆਂ ਸੀ, ਆਂਹਦਾ ਮੈਨੂੰ ਫੇਰ ਦੁਬਾਰਾ ਤੋਂ ਲਾਉਣਾ ਪਿਆ ਵਾ। ਤੇ ਜਾਂ ਮੇਰੇ ਭਰਾ ਜੇ ਤੁਸੀਂ ਉਹ ਕੱਢਣੀਆਂ ਵੀ ਹੁੰਦੀਆਂ ਨਾ, ਵਿੱਚੋਂ ਥੋੜ੍ਹਾ ਬਹੁਤਾ ਇੰਨਾ ਕੁ ਛੱਡਿਆ ਜ਼ਰੂਰ ਕਰੋ ਵੀ ਜਿਹੜੀਆਂ ਪਾਈਪਾਂ ਹਿੱਲਣ ਨਾ। ਤੇ ਬਾਕੀ ਆਪਣੋ ਆਪਣਾ ਦਿਮਾਗ ਆ, ਕੋਈ ਮੈਂ ਐਡਾ ਸਿਆਣਾ ਤਾਂ ਹੈ ਨਹੀਂ ਗਾ ਜਿਹੜਾ ਕਿਸੇ ਨੂੰ ਮੱਤ ਦੇਵਾਂ। ਤਾਂਹੀਓ ਆਪਾਂ ਕਦੀ ਵੀਡੀਓ ਵੀ ਨਹੀਂ ਗੀ ਉਹੋ ਜਿਹੀ ਬਾਈ ਇੱਥੋਂ ਇੰਝ ਹੁੰਦਾ, ਇੱਥੋਂ ਇੰਝ ਹੁੰਦਾ, ਕਿਉਂਕਿ ਅੱਜ ਕੱਲ੍ਹ ਵਿਦਵਾਨ ਜ਼ਿਆਦੇ ਆ, ਤਾਂ ਕਰਕੇ। ਤੇ ਇਹ ਮੈਂ ਤਾਂ ਵਿਖਾਇਆ, ਬੜੇ ਭਰਾ ਆਂਹਦੇ ਸੀ ਵੀ ਪਿੰਦਾ ਇਹਨੇ ਵੀ ਆਪ ਕੱਢੀਆਂ ਹੋਈਆਂ ਵਾ। ਬਾਕੀ ਬਸ ਇੰਨਾ ਵਾ ਵੀ ਮੈਂ ਰੋਜ਼ ਰਾਤ ਨੂੰ ਜਾਂ ਤੜਕੇ ਹਨਾ ਹਵਾ ਜ਼ਰੂਰ ਮਾਰ ਲਈਦੀ ਆ, ਤਾਂ ਕਰਕੇ ਵੀ।